ਕੋਈ ਨਹੀਂ ਭੜੀ ਤੈਨੂੰ ਤਾਂ ਘਰੇ ਵੜਨ ਦੀ ਕੋਈ ਨਹੀਂ ਵਦਾ, ਕੀ ਆਖੂੰ?
ਲੈ ਬਿੱਲੋ, ਤੂੰ ਤਾਂ ਗੁੱਸੇ ਹੀ ਹੋ ਗਈ। ਮੈਂ ਕਿਹੜਾ ਅੱਲਾ ਮਾਫੀ ਦੇਵੇ ਦਾ ਕੋਈ ਗੋਲਾ ਛਾੜ ਛੱਡਿਆ ਜਿਹੜਾ ਤੂੰ ਡਰ ਗਈ ਹੈ ਕਾਕੀ?
ਨਹੀਂ ਭੜੀ, ਨਹੀਂ ਨਹੀਂ, ਕਾਕੀ ਦੀ ਗੱਲ ਨਹੀਂ, ਘਰੇ ਜੋ ਕੱਲੀ ਬਣੀ ਤੇ ਬੰਦੇ ਦਾ ਤਰਾਹ ਨਿਕਲ ਜਾਂਦਾ ਹੈ।
ਅੱਛਾ ਚੱਲ, ਉਹ ਗੱਲਾਂ ਨੂੰ ਛੱਡ ਤੇ ਮੈਨੂੰ ਇਹ ਦੱਸ, ਸਨਮੀ ਨਾਲ ਕਿਉਂ ਲੜੀ ਏ?
ਨਹੀਂ ਭੜੀ, ਸਨਮੀ ਦੀ ਤੂੰ ਕੀ ਪੁੱਛਣੀ ਹੈ? ਸਨਮੀ ਹੈ ਹੀ ਉਸੇ ਕਾਬਲ ਜਿਹੜੇ ਕਾਬਲ ਹੁਣ ਮੈਂ ਕਰ ਛੱਡਾ।
ਤੂੰ ਤੇ ਪਤਾ ਨਹੀਂ ਉਹਨੂੰ ਕੀ ਕੀਤਾ ਤੇ ਕੀ ਨਹੀਂ ਕੀਤਾ। ਥੋੜੀ ਦੇਰ ਪਹਿਲੇ ਮੈਨੂੰ ਟੱਕਰੀ ਆਈ ਤੇ ਉਹ ਤਾਂ ਸੱਤਰ ਸੌ ਕਲਾਮਾਂ ਪਈ ਕਰਦੀ ਆਈ ਪਿਆਂ ਦੀ ਜਿਹੜੀ ਮਧਰੀ ਹੈ ਨਾ ਗੀਡੋ, ਇਹਦਾ ਤਾਂ ਮੈਂ ਚੰਗਾ ਦਾਰੂ ਕੀਤਾ ਹੈ।
ਲੋਕਾਂ ਦੇ ਸਾਹਮਣੇ ਹੀ ਭੌਂਕਦੀ ਵਧੀ ਹੈ ਨਾ, ਕੰਡਿਆਂ ਪਿੱਛੋਂ ਤਾਂ ਬਾਦਸ਼ਾਹਾਂ ਦੇ ਗਿਲੇ ਸ਼ਿਕਵੇ ਹੋ ਜਾਂਦੇ ਨੇ, ਤੇ ਜਿਹੜੇ ਦੇ ਮੇਰੇ ਮੂੰਹ ਸਾਹਮਣੇ ਕਰ ਛੱਡਿਓ ਸੂ ਨਾ, ਤੇ ਮੈਂ ਬਰਫ਼ ਦੇ ਬਲਾਕ ਚ ਲਾ ਕੇ ਘੱਲ ਦੇਸਾਂ। ਬੜੀ ਗੱਲਬਾਤ ਹੀ ਕੋਈ ਨਹੀਂ। ਮੈਂ ਤੈਨੂੰ ਚੋਣ ਚੰਗੀ ਸਮਝਦੀ ਆ ਸੂ, ਪਰ ਇਹ ਤਾਂ ਚਗਲ ਨਿਕਲੀ, ਜ਼ਮਾਨੇ ਦੀ ਸ਼ਾਇ ਨੂੰ ਵੇਖ ਕੇ ਫਿੱਟ ਜਾਂਦੀ ਏ। ਨੀ ਬੜੀ ਚਾਂਦ ਰਾਤ ਦੀ ਰਾਤ ਨੂੰ ਮੇਰੇ ਘਰੇ ਆਈ ਏ ਤੇ ਮੈਨੂੰ ਆਂਦੀ, "ਬਿੱਲੋ, ਮੇਰੇ ਬਣਾ ਬੁਰਬੱਟੇ।" ਮੈਂ ਆਖਿਆ, "ਤੂੰ ਅੰਦਰ ਐਲਸੀਡੀ ਵੇਖ ਤੇ ਮੈਂ ਨਾ ਰੀਲ ਲਈ ਆਵਾਂ।" ਉਹ ਮੈਂ ਰੀਲ ਲੈਣ ਵਗ ਗਈ ਆਂ ਤੇ ਹਾਲੇ ਅੰਦਰ ਹੀ ਬੈਠੀ ਏ। ਮੈਂ ਆਖਿਆ, "ਸਿੱਧੀ ਹੋ।" ਆਂਦੀ।